ਪਰ ਵਾਦ ਵਿਵਾਦ ਵੀ ਉੱਡੇ ਤੌਰ ਤੇ ਉੱਭਰ ਕੇ ਆਏ ਜਿੰਨੀਆਂ ਵੋਟਾਂ ਤੁਹਾਨੂੰ ਜਿਹੜੇ ਹਿਸਾਬ ਦੇ ਨਾਲ, ਯਾਨੀ ਕਿ ਮੈਂਡੇਟ ਜਿੰਨਾ ਮਿਲਿਆ ਉਨਾ ਹੀ ਜ਼ਿਆਦਾ ਕਿਤੇ ਨਾ ਕਿਤੇ ਵਿਰੋਧ ਵੀ ਹੋਇਆ। ਪਹਿਲਾਂ ਤਾਂ ਕਿਵੇਂ ਦਾ ਦੇਖਦੇ ਹੋ ਅੱਜ ਇੱਕ ਲੰਮੇ ਸਮੇਂ ਤੋਂ ਬਾਅਦ ਜੇ ਕਹਿ ਸਕਦੇ ਹਾਂ ਵੀ ਵਾਪਸੀ ਹੋਈ ਹੈ?
ਜਿੰਨੀ ਹਿਊਜ ਮਾਰਜਨ ਨਾਲ ਮੈਂ ਜਿੱਤਿਆ ਸੀ, ਉਹਨਾਂ ਲੋਕਾਂ ਦਾ ਪਿਆਰ ਮੈਨੂੰ ਹਮੇਸ਼ਾ ਮਿਲਿਆ, ਹੁਣ ਵੀ ਮਿਲਿਆ। ਡਿਊਰਿੰਗ ਮੈਂ ਜਦ ਜੁਡੀਸ਼ੀਅਲ ਕਸਟਡੀ 'ਚ ਸੀ, ਜਦ ਵੀ ਮੇਰੇ ਖਿਆਲ 'ਚ ਡੇਲੀ ਘੱਟੋ ਘੱਟ 20-25 ਵਕੀਲ ਆਉਂਦੇ ਸੀ ਮਿਲਣ ਮੈਨੂੰ। ਇਹ ਸਾਰਾ ਗਲਤ ਹੈ, ਕੋਈ ਵੀ ਨੋਨ ਬੇਲੇਬਲ ਸੈਕਸ਼ਨ ਨਹੀਂ ਬਣਦੇ ਸੀ, ਪਰ ਪੁਲਿਸ ਨੇ ਕਿਸੇ ਪ੍ਰੈਸ਼ਰ 'ਚ ਉਹ ਐਡ ਕੀਤੇ ਤੇ ਚਲੋ ਨਾ ਅਬ ਕਲੀਅਰ ਹੋ ਗਈ ਹੈ ਕਿ ਉਹ ਸਾਰੇ ਜੋ ਨੋਨ ਬੇਲੇਬਲ ਸੈਕਸ਼ਨ ਥੇ ਉਹ ਨਹੀਂ ਬਣਤੇ ਥੇ। ਪਰ ਮੇਰਾ ਇੱਕ ਮੋਟਿਵ ਹੈ ਕਿ ਬਾਰ 'ਚ ਜਿੰਨਾ ਜ਼ਿਆਦਾ ਕੰਮ ਹੋ ਸਕੇ ਵਕੀਲਾਂ ਦੇ ਬੈਨੀਫਿਟ ਵਾਸਤੇ ਮੈਂ ਕਰਕੇ ਦਵਾਂ, ਤੇ ਉਹ ਕਰਕੇ ਆਪਾਂ ਦਵਾਂਗੇ।
ਪਰ ਮਲਿਕ ਸਾਹਿਬ, ਦੇਖੀਏ ਜਦੋਂ ਬਾਕੀਆਂ ਵਾਸਤੇ ਕੇਸ ਲੜਦੇ ਹੋਵੋਗੇ ਤੇ ਜਦੋਂ ਆਪਦੇ ਤੇ ਲੜਨਾ ਤਾਂ ਕਿੰਨਾ ਕੁ ਫਰਕ ਹੁੰਦਾ, ਕਿੰਨਾ ਕੁ ਟੈਂਸ ਹੁੰਦਾ ਬੰਦਾ?
ਮੈਂ ਜਮਾ ਟੈਨਸ਼ਨ ਨਹੀਂ ਸੀ ਮੈਨੂੰ। ਮੈਨੂੰ ਪਤਾ ਸੀ ਜੋ ਜਿੱਤ ਹੋਊਗੀ ਉਹ ਸਾਡੀ ਜਿੱਤ ਹੋਊਗੀ ਜੀ, ਤੇ ਉਹ ਵਕੀਲਾਂ ਦੀ ਜਿੱਤ ਹੋਊਗੀ। ਕੱਲ ਵਕੀਲਾਂ ਦੀ ਜਿੱਤ ਹੋਈ ਹੈ, ਇਸੇ ਕਰਕੇ ਮੈਂ ਇੱਥੇ ਖੜ੍ਹਾ ਹਾਂ।
ਦਿਨ ਉਹਨਾਂ ਨੇ ਆ ਕੇ, ਉਹ ਲੇਡੀ ਨੇ ਆ ਕੇ ਪਹਿਲੇ ਗਾਲਾਂ ਕੱਢੀਆਂ ਨੇ ਕਮਰੇ ਦੇ ਅੰਦਰ ਆ ਕੇ। ਪ੍ਰੋਸੈਸ ਸਰਵਰ ਬਾਹਰ ਖੜਾ ਸੀਗਾ। ਤੁਸੀਂ ਮੈਨੂੰ ਦੱਸੋ, ਕੱਲ ਤੁਸੀਂ ਸੁਣਿਆ ਕਿ ਪਹਿਲੇ ਵੀ ਉਸ ਤੋਂ ਪਹਿਲੇ 16 ਅਪ੍ਰੈਲ ਨੂੰ ਉਹਨੇ ਕਬਜ਼ਾ ਕਰ ਲਿਆ ਇੱਥੇ, ਸਾਨੂੰ ਪੁਲਿਸ ਬੁਲਾਉਣੀ ਪਈ। ਠੀਕ ਹੈ, ਪੁਲਿਸ ਨੇ ਕਮਰਾ ਖਾਲੀ ਕਰਵਾਇਆ।
ਇਹ ਔਨ ਰਿਕਾਰਡ ਨੇ?
ਹਾਂਜੀ, ਸਾਰਾ ਕੁਝ ਔਨ ਰਿਕਾਰਡ। ਮੈਂ ਕੋਈ ਵੀ ਇਹੋ ਜਿਹੀ ਗੱਲ ਨਹੀਂ ਕਰੂੰਗਾ ਜੀ ਜਿਹੜੀ ਨਾ ਹੋਵੇ। ਕਿ ਅਸੀਂ ਮਾਫ ਨਹੀਂ ਕਰਨਾ ਉਹਨਾਂ ਨੂੰ। ਕਿਉਂ ਨਹੀਂ ਮਾਫ ਕਰਨਾ? ਕਿਉਂ ਨਹੀਂ ਮਾਫ ਕਰਨਾ? ਕਿਉਂਕਿ ਉਹਨਾਂ ਨੇ ਸਾਡੇ ਪ੍ਰੈਜ਼ੀਡੈਂਟ ਦੇ ਉੱਪਰ ਪਰਸਨਲੀ ਝੂਠਾ ਕੇਸ ਪਾ ਕੇ, ਔਰ ਉਹਨਾਂ ਨੂੰ ਲੱਗਿਆ ਕਿ ਸਾਨੂੰ ਅੱਜ ਬੜਾ ਸਾਡੇ ਪਿੱਛੇ ਪਤਾ ਨਹੀਂ ਕਿੱਡੀ ਕੁ ਵੱਡੀ ਚੀਜ਼ ਹੈ, ਵਜ਼ਾਰਤ ਆ ਗਈ ਹੈ ਤੇ ਕੁਝ ਨਹੀਂ ਹੋ ਸਕਦਾ। No, now we are going to tell them and teach them a lesson.
ਸਤਿ ਸ਼੍ਰੀ ਅਕਾਲ। ਬਹੁਤ ਦਿਨਾਂ ਤੋਂ ਜਿਵੇਂ ਮਾਮਲਾ ਜਿਹੜਾ ਦੇਖਣ ਨੂੰ ਮਿਲਿਆ ਬਾਰ ਐਸੋਸੀਏਸ਼ਨ ਪੰਜਾਬ Haryana HighCourt ਦਾ, ਤਾਂ ਉਹਦੇ ਵਿੱਚ ਵਿਕਾਸ ਮਲਿਕ ਜਿਹੜੇ ਪ੍ਰਧਾਨ ਚੁਣੇ ਗਏ ਸੀਗੇ, ਪਰ ਉਹਨਾਂ ਦੇ ਨਾਲ ਵਾਦ ਵਿਵਾਦ ਵੀ ਉੱਡੇ ਤੌਰ ਤੇ ਰਹੇ। ਪਰ ਲੰਮੇ ਸਮੇਂ ਤੋਂ ਬਾਅਦ ਕਹਿ ਸਕਦੇ ਹਾਂ ਜ਼ਮਾਨਤ ਤੇ ਅੱਜ ਵਾਪਸ ਆਏ ਨੇ ਤੇ ਜ਼ਿੰਮੇਵਾਰੀਆਂ ਸਾਂਭਣਗੇ। ਮਲਿਕ ਸਾਹਿਬ, ਪਹਿਲਾਂ ਤਾਂ ਦੇਖੀਏ ਤੁਹਾਨੂੰ ਲੈ ਕੇ ਸੁਰਖੀਆਂ ਵੀ ਤੁਸੀਂ ਲਗਾਤਾਰ ਮੀਡੀਆ ਦੀ ਬਣਦੇ ਰਹੇ, ਪਰ ਵਾਦ ਵਿਵਾਦ ਵੀ ਉੱਡੇ ਤੌਰ ਤੇ ਉੱਭਰ ਕੇ ਆਏ ਜਿੰਨੀਆਂ ਵੋਟਾਂ ਤੁਹਾਨੂੰ ਜਿਹੜੇ ਹਿਸਾਬ ਦੇ ਨਾਲ, ਯਾਨੀ ਕਿ ਮੈਂਡੇਟ ਜਿੰਨਾ ਮਿਲਿਆ ਉਨਾ ਹੀ ਜ਼ਿਆਦਾ ਕਿਤੇ ਨਾ ਕਿਤੇ ਵਿਰੋਧ ਵੀ ਹੋਇਆ। ਪਹਿਲਾਂ ਤਾਂ ਕਿਵੇਂ ਦਾ ਦੇਖਦੇ ਹੋ ਅੱਜ ਇੱਕ ਲੰਮੇ ਸਮੇਂ ਤੋਂ ਬਾਅਦ ਜੇ ਕਹਿ ਸਕਦੇ ਹਾਂ ਵੀ ਵਾਪਸੀ ਹੋਈ ਹੈ?
ਜਿੰਨੀ ਹਿਊਜ ਮਾਰਜਨ ਨਾਲ ਮੈਂ ਜਿੱਤਿਆ ਸੀ, ਉਹਨਾਂ ਲੋਕਾਂ ਦਾ ਪਿਆਰ ਮੈਨੂੰ ਹਮੇਸ਼ਾ ਮਿਲਿਆ, ਹੁਣ ਵੀ ਮਿਲਿਆ। ਡਿਊਰਿੰਗ ਮੈਂ ਜਦ ਜੁਡੀਸ਼ੀਅਲ ਕਸਟਡੀ 'ਚ ਸੀ, ਜਦ ਵੀ ਮੇਰੇ ਖਿਆਲ 'ਚ ਡੇਲੀ ਘੱਟੋ ਘੱਟ 20-25 ਵਕੀਲ ਆਉਂਦੇ ਸੀ ਮਿਲਣ ਮੈਨੂੰ, ਅਲੱਗ ਹਰ ਰੋਜ਼ ਨਏ ਵਕੀਲ ਆਉਂਦੇ ਸੀ ਤੇ ਉਹ ਕਹਿ ਰਹੇ ਸੀ ਕਿ ਪ੍ਰਧਾਨ ਜੀ ਬਾਹਰ ਆਓ ਤੇ ਇਹ ਤੁਹਾਡੀ ਬਾਹਰ ਜੋ ਆਉਣ ਦੀ ਜਿੱਤ ਹੋਊਗੀ, ਸਾਰਿਆਂ ਦੀ ਜਿੱਤ ਹੋਊਗੀ। ਤੇ ਕੱਲ ਕੋਰਟ ਨੇ ਜੋ ਮੈਨੂੰ ਬੇਲ ਦਿੱਤੀ ਹੈ, ਉਹ ਬੇਲ ਮੈਰਿਟ ਤੇ ਮੈਨੂੰ ਦਿੱਤੀ ਹੈ। ਕੱਲ ਕੋਰਟ ਨੇ ਆਪਣਾ ਵਿਊ ਵੀ ਦੇਤਾ ਸੀ ਕਿ ਜਿੰਨਾ ਕੁਝ ਹੈ ਇਹ ਸਾਰਾ ਇਹ ਸਾਰਾ ਗਲਤ ਹੈ। ਕੋਈ ਵੀ ਨੋਨ ਬੇਲੇਬਲ ਸੈਕਸ਼ਨ ਨਹੀਂ ਬਣਦੇ ਸੀ, ਪਰ ਪੁਲਿਸ ਨੇ ਕਿਸੇ ਪ੍ਰੈਸ਼ਰ 'ਚ ਉਹ ਐਡ ਕੀਤੇ ਤੇ ਚਲੋ ਨਾ ਅਬ ਕਲੀਅਰ ਹੋ ਗਈ ਹੈ ਕਿ ਉਹ ਸਾਰੇ ਜੋ ਨੋਨ ਬੇਲੇਬਲ ਸੈਕਸ਼ਨ ਥੇ, ਉਹ ਨਹੀਂ बनते थे।
ਪਰ ਮਲਿਕ ਸਾਹਿਬ, ਦੇਖਿਆ ਜਾਵੇ ਚਲੋ ਜ਼ਿੰਮੇਵਾਰੀ ਤੁਹਾਡੇ ਕੋਲ, ਜਦੋਂ ਕਹਿੰਦਾ ਮਤਲਬ ਇਲੈਕਸ਼ਨ ਹੁੰਦੀ ਆ ਉਦੋਂ ਜ਼ਰੂਰ ਕਿਤੇ ਨਾ ਕਿਤੇ ਵਿਰੋਧੀ ਹੁੰਦੇ ਨੇਗੇ ਸਾਹਮਣੇ, ਪਰ ਜਦੋਂ ਜਿੱਤ ਜਾਂਦਾ ਬੰਦਾ ਉਦੋਂ ਸਾਰਿਆਂ ਨੂੰ ਨਾਲ ਲੈ ਕੇ ਚੱਲਦਾ। ਇਹ ਕੋਸ਼ਿਸ਼ ਰਹੂਗੀ ਵੀ ਚਲੋ ਜਿਹੜੇ ਵਾਦ ਵਿਵਾਦ ਪਿੱਛੇ ਹੋਏ, ਅੱਗੇ ਕੋਸ਼ਿਸ਼ਾਂ ਰਹਿਣ ਵੀ ਸਾਰੇ ਇਕੱਠੇ ਹੋ ਕੇ ਚੱਲਣ?
ਸਰ, ਬਿਲਕੁਲ, ਸਾਰੇ ਮੇਰੇ ਵੱਡੇ ਭਰਾ, ਛੋਟੇ ਭਰਾ ਨੇ ਤੇ ਮੈਂ ਹਮੇਸ਼ਾ ਸਾਰਿਆਂ ਨੂੰ ਕੋਸ਼ਿਸ਼ ਕਰਦਾ ਨਾਲ ਲੈ ਕੇ ਚੱਲਾਂ, ਅੱਗੇ ਵੀ ਲੈ ਕੇ ਚੱਲਾਂਗਾ। ਪਰ ਮੇਰਾ ਇੱਕ ਮੋਟਿਵ ਹੈ ਕਿ ਬਾਰ 'ਚ ਜਿੰਨਾ ਜ਼ਿਆਦਾ ਕੰਮ ਹੋ ਸਕੇ ਵਕੀਲਾਂ ਦੇ ਬੈਨੀਫਿਟ ਵਾਸਤੇ ਮੈਂ ਕਰਕੇ ਦਵਾਂ ਤੇ ਉਹ ਕਰਕੇ ਆਪਾਂ ਦਵਾਂਗੇ।
ਪਰ ਮਲਿਕ ਸਾਹਿਬ, ਦੇਖੀਏ ਜਦੋਂ ਬਾਕੀਆਂ ਵਾਸਤੇ ਕੇਸ ਲੜਦੇ ਹੋਵੋਗੇ ਤੇ ਜਦੋਂ ਆਪਦੇ ਤੇ ਲੜਨਾ ਤਾਂ ਕਿੰਨਾ ਕੁ ਫਰਕ ਹੁੰਦਾ, ਕਿੰਨਾ ਕੁ ਟੈਂਸ ਹੁੰਦਾ ਬੰਦਾ?
ਮੈਂ ਜਮਾ ਟੈਨਸ਼ਨ ਨਹੀਂ ਸੀ ਮੈਨੂੰ। ਮੈਨੂੰ ਪਤਾ ਸੀ ਜੋ ਜਿੱਤ ਹੋਊਗੀ ਉਹ ਸਾਡੀ ਜਿੱਤ ਹੋਊਗੀ ਜੀ ਤੇ ਉਹ ਵਕੀਲਾਂ ਦੀ ਜਿੱਤ ਹੋਊਗੀ। ਕੱਲ ਵਕੀਲਾਂ ਦੀ ਜਿੱਤ ਹੋਈ ਹੈ, ਇਸੇ ਕਰਕੇ ਮੈਂ ਇੱਥੇ ਖੜ੍ਹਾ ਹਾਂ। ਤੇ ਹੁਣ ਜੋ ਪ੍ਰਧਾਨ ਵਾਲੇ ਜੋ ਕੰਮ ਮੇਰੇ ਪੈਂਡਿੰਗ ਸੀ, ਜੋ ਇੱਕ ਮਹੀਨੇ 'ਚ ਥੋੜੀ ਜਿਹੀ ਨੁਕਸਾਨ ਹੋਏ ਆ ਬਾਰ ਨੂੰ, ਉਹ ਸਾਰੇ ਨੁਕਸਾਨ ਆਪਾਂ ਠੀਕ ਕਰਾਂਗੇ ਤੇ ਅੱਗੇ ਆਪਣਾ ਪੂਰਾ ਟੈਨਿਓਰ ਵਧੀਆ ਤਰੀਕੇ ਨਾਲ ਆਪਾਂ ਪੂਰਾ ਕਰਾਂਗੇ।
ਪੰਕਜ ਜੀ, ਦੇਖਿਆ ਜਾਵੇ ਤੁਹਾਡੀ ਬਹੁਤ ਭੂਮਿਕਾ ਰਹੀ ਹੈ, ਕਿਉਂਕਿ ਕੱਲ੍ਹ ਕਹਿੰਦੇ 2 ਘੰਟੇ ਦੇ ਕਰੀਬ ਬਹਿਸ ਚੱਲੀ ਇਸ ਸਾਰੇ ਲੈ ਕੇ। ਚਲੋ ਉੱਥੇ ਵੀ ਆਪਣੇ ਹੀ ਸੀਗੇ, ਖੈਰ ਸਾਹਮਣੇ ਵੀ ਕਿਹਾ ਜਾਵੇ ਵਿਰੋਧੀ ਕਹਿੰਦੇ ਚੰਗੇ ਨਹੀਂ ਲੱਗਦੇ, ਕਿਉਂਕਿ ਤੁਸੀਂ ਸਾਰਾ ਭਾਈਚਾਰਾ ਹੋਗੇ।
ਨਹੀਂ, ਮੈਂ ਉਹਨਾਂ ਨੂੰ ਆਪਣੇ ਨਹੀਂ ਮੰਨਦਾ ਜੀ। ਜਦੋਂ ਕੋਈ ਬੰਦਾ ਆਪਣੇ ਪਰਿਵਾਰ ਦੇ ਪ੍ਰੈਜ਼ੀਡੈਂਟ ਨੂੰ, ਜੇ ਸਾਡੀ ਇੰਸਟੀਟਿਊਸ਼ਨ ਬਹੁਤ ਉੱਚੀ ਹੈ, ਉਹਦੇ ਪ੍ਰੈਜ਼ੀਡੈਂਟ ਨੂੰ ਝੂਠਾ ਕੇਸ ਬਣਾ ਕੇ, ਜੇ ਮੈਂ ਤੁਹਾਨੂੰ ਸੱਚਾਈ ਦੱਸਾਂ ਤੇ ਉਸ ਦਿਨ 1 ਤਰੀਕ ਸੀਗੀ, 1 ਜੁਲਾਈ, ਜਿਸ ਦਿਨ ਘਟਨਾ ਹੋਈ ਹੈ। ਉਸ ਦਿਨ ਉਹਨਾਂ ਨੇ ਆ ਕੇ, ਉਹ ਲੇਡੀ ਨੇ ਆ ਕੇ ਪਹਿਲੇ ਗਾਲਾਂ ਕੱਢੀਆਂ ਨੇ ਕਮਰੇ ਦੇ ਅੰਦਰ ਆ ਕੇ। ਪ੍ਰੋਸੈਸ ਸਰਵਰ ਬਾਹਰ ਖੜਾ ਸੀਗਾ। ਤੁਸੀਂ ਮੈਨੂੰ ਦੱਸੋ, ਕਦੇ ਤੁਸੀਂ ਸੁਣਿਆ ਕਿ ਪਹਿਲੇ ਵੀ, ਉਸ ਤੋਂ ਪਹਿਲੇ 16 ਅਪ੍ਰੈਲ ਨੂੰ ਉਹਨੇ ਕਬਜ਼ਾ ਕਰ ਲਿਆ ਇੱਥੇ, ਸਾਨੂੰ ਪੁਲਿਸ ਬੁਲਾਉਣੀ ਪਈ, ਠੀਕ ਹੈ, ਪੁਲਿਸ ਨੇ ਕਮਰਾ ਖਾਲੀ ਕਰਵਾਇਆ।
ਇਹ ਔਨ ਰਿਕਾਰਡ ਨੇ ਜੀ?
ਹਾਂਜੀ, ਸਾਰਾ ਕੁਝ ਔਨ ਰਿਕਾਰਡ। ਮੈਂ ਕੋਈ ਵੀ ਇਹੋ ਜਿਹੀ ਗੱਲ ਨਹੀਂ ਕਰੂੰਗਾ ਜੀ ਜਿਹੜੀ ਨਾ ਹੋਵੇ। 16/4 ਨੂੰ ਉਹਨਾਂ ਨੂੰ ਡਿਸਮੈਂਬਰ ਕਰਤਾ ਗਿਆ। ਉਹਨਾਂ ਨੇ ਸੋਚਿਆ ਹੁਣ ਅੰਦਰ ਵੜਨ ਦਾ ਤਰੀਕਾ ਕੀ ਹੈ, PIL file ਕਰਤੀ ਝੂਠੀ ਝੂਠੀ। PIL ਤੇ ਕੀ ਲਿਖਿਆ ਕਿ ਜੀ ਆ ਫੰਡਸ ਫੁੰਡ ਜਿਹੜੀ ਵੀ ਗੱਲ ਹਾਲੇ ਚੱਲ ਰਹੀ ਹੈ, ਉਹ ਹਾਲੇ ਸਾਰਾ ਕੁਝ ਪੈਂਡਿੰਗ ਹੈ। ਉਹ ਪੈਂਡਿੰਗ ਹੁੰਦੇ ਸਾਰੇ ਉਹ ਆਪ ਜਾਂਦੀ ਹੈ ਪ੍ਰੋਸੈਸ ਸਰਵਰ ਨਾਲ ਲੈ ਕੇ। ਉਹ ਇੱਕ ਸਰਦਾਰ ਜੀ ਜਿਹੜੇ ਨਾਲ ਉਹ ਵੀ ਉਹਦੇ ਚ ਡਿਸਮੈਂਬਰ ਹੋਇਆ ਹੋਇਆ ਜਿਹੜਾ, ਹਾਂ, ਉਹ ਮੈਂਬਰ ਵੀ ਨਹੀਂ ਬਾਹਰ ਦਾ, ਉਹ ਆ ਕੇ ਇਹ ਸ਼ੋਅ ਕਰਦਾ ਕਿ ਇਹਨਾਂ ਨੇ ਕੁਝ ਕੀਤਾ। ਤੁਸੀਂ ਮੈਨੂੰ ਦੱਸੋ, ਜੇ ਕੋਈ ਇਹੋ ਜਿਹੀ ਕੋਈ ਗਲਤੀ ਕਰੇ ਪਹਿਲੇ ਕੋਈ ਬੰਦਾ, ਆਪਣਾ ਆਪਾ ਇਦਾਂ ਤਾਂ ਹੋ ਨਹੀਂ ਸਕਦਾ, ਅੰਦਰ ਕੁਝ ਹੋਇਆ ਨਹੀਂ। ਮੈਂ ਉਹ ਕੰਟਰੋਵਰਸੀ ਹੈ, ਮੈਂ ਉਹਦੇ 'ਚ ਜਾਂਦਾ ਨਹੀਂ, ਬਟ ਮੈਂ ਤੁਹਾਨੂੰ ਸਿਰਫ ਇੱਕੋ ਗੱਲ ਕਹਿਣਾ ਚਾਹੁੰਦਾ ਕਿ ਅਸੀਂ ਮਾਫ ਨਹੀਂ ਕਰਨਾ ਉਹਨਾਂ ਨੂੰ। ਕਿਉਂ ਨਹੀਂ ਮਾਫ ਕਰਨਾ? ਕਿਉਂ ਨਹੀਂ ਮਾਫ ਕਰਨਾ? ਕਿਉਂਕਿ ਉਹਨਾਂ ਨੇ ਸਾਡੇ ਪ੍ਰੈਜ਼ੀਡੈਂਟ ਦੇ ਉੱਪਰ ਪਰਸਨਲੀ ਝੂਠਾ ਕੇਸ ਪਾ ਕੇ ਔਰ ਉਹਨਾਂ ਨੂੰ ਲੱਗਿਆ ਕਿ ਸਾਨੂੰ ਅੱਜ ਬੜਾ ਸਾਡੇ ਪਿੱਛੇ ਪਤਾ ਨਹੀਂ ਕਿੱਡੀ ਕੁ ਵੱਡੀ ਚੀਜ਼ ਹੈ, ਵਜ਼ਾਰਤ ਆ ਗਈ ਹੈ ਤੇ ਕੁਝ ਨਹੀਂ ਹੋ ਸਕਦਾ। No, now we are going to tell them and teach them a lesson.
ਵੀ
Bar council of India ਦੇ ਕੋਲੇ ਨੇ ਜਿਹੜਾ ਸੇ ਕਰਿਆ ਮੈਟਰ, ਉਹ ਚੀਜ਼ਾਂ ਚੱਲਦੀਆਂ ਰਹਿਣਗੀਆਂ ਨਾਲ ਨਾਲ ਜਾਂ ਹੁਣ?
ਨਹੀਂ ਜੀ, ਬਾਰ ਕੌਂਸਲ ਆਫ ਇੰਡੀਆ ਨੇ ਸਾਰਾ ਰਿਕਾਰਡ ਸਮਨ ਕਰ ਲਿਆ। ਜੋ ਕੋਈ ਕਾਰਵਾਈ ਇੱਥੇ ਕਰ ਰਹੇ ਸੀਗੇ ਪੰਜਾਬ ਹਰਿਆਣਾ ਬਾਰ ਕੌਂਸਲ ਵਾਲੇ, ਉਹ ਸਾਰੀ ਇੱਕ ਸਾਈਡਡ ਸੀਗੀ। ਤੁਸੀਂ ਮੰਨੋਗੇ ਕਿ ਸਾਡੇ ਸੈਕਟਰੀ ਨੂੰ ਉਹਨਾਂ ਨੇ ਕਿਹਾ ਕਿ 2 ਘੰਟੇ ਦਾ ਟਾਈਮ ਨਹੀਂ ਦੇਣਾ, ਐਕਸ ਪਾਰਟੀ ਸਾਰਾ ਕੁਝ ਕਰੀ ਜਾਂਦੇ ਨੇ। He was not there, ex parte ਕਰਤਾ।
ਹੁਣ ਸਾਰਾ ਕੁਝ ਸਟੇ ਹੋ ਗਿਆ ਜੀ, ਉੱਪਰ BCI 'ਚ ਚਲਾ ਗਿਆ and now we are going to teach them a lesson.
ਚਲੋ ਖੈਰ, ਦੇਖਿਆ ਜਾਵੇ ਕਹਿ ਸਕਦੇ ਹਾਂ ਕਿ ਜਿਸ ਤਰ੍ਹਾਂ ਦੇ ਨਾਲ ਇਹ ਪੂਰਾ ਮੈਟਰ ਹੋਇਆ ਤਾਂ ਇੱਕ ਲੰਮਾ ਸਮਾਂ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਟਰਮ ਹੁੰਦੀ ਹੈਗੀ ਇੱਕ, ਤੇ ਉਸ ਟਰਮ ਤੋਂ ਬਾਅਦ ਜੇ ਦੇਖਿਆ ਜਾਏ ਜਿੰਨੇ ਵੀ ਦਿਨ ਨਿਕਲਦੇ ਨੇਗੇ ਤਾਂ ਉਸ ਤੋਂ ਬਾਅਦ ਦੇ ਵਿੱਚ ਵਿਕਾਸ ਮਲਿਕ ਅੱਜ ਦੁਬਾਰੇ ਜ਼ਿੰਮੇਵਾਰੀ ਸਾਂਭਣਗੇ। ਇੱਕ ਉਹ ਦਿਨ ਸੀ ਜਿੱਦੇ ਉਹ ਜਿੱਤੇ ਨੇਗੇ ਤੇ ਇੱਕ ਆਹ ਦਿਨ ਹੈ ਵੀ ਜਦੋਂ ਦੁਬਾਰੇ ਫੇਰ ਉਹ ਜ਼ਮਾਨਤ ਹੋਣ ਤੋਂ ਬਾਅਦ ਬਾਹਰ ਆਏ ਨੇ। ਹਾਲਾਂਕਿ ਮਾਮਲੇ ਨੇ ਜਿਹੜੇ ਜਿੰਨੇ ਵੀ ਡਿਸਪਿਊਟ ਦੇ ਨੇ ਉਹ ਵਿਚਾਰ ਅਧੀਨ ਨੇ ਤੇ ਉਸ ਤੋਂ ਬਾਅਦ ਦੇਖਣਾ ਹੋਊਗਾ ਕੀ ਫੈਸਲੇ ਬਾਰ ਕੌਂਸਲ ਆਫ ਇੰਡੀਆ ਸੁਣਾਉਂਦੀ ਹੈ ਤੇ ਕੀ ਜੱਜ ਸਾਹਿਬਾਨ ਜਿਹੜੇ ਇਹਦੇ ਤੇ ਫੈਸਲਾ ਲੈਂਦੇ ਨੇਗੇ। ਵਕੀਲਾਂ 'ਚ ਖੁਸ਼ੀ ਇਸ ਚੀਜ਼ ਨੂੰ ਲੈ ਕੇ ਉਹਨਾਂ ਦੇ ਜਿਹੜੇ ਸਾਥੀ ਨੇ ਕਿ ਆਖਰਕਾਰ ਕਿਤੇ ਨਾ ਕਿਤੇ ਦੁਬਾਰਾ ਤੋਂ ਵਿਕਾਸ ਮਲਿਕ ਨੂੰ ਜ਼ਿੰਮੇਵਾਰੀ ਮਿਲ ਰਹੀ ਹੈ। ਸੀਨੀਅਰ ਵੀਡੀਓ ਜਰਨਲਿਸਟ ਮਿੱਤੇ ਦੇ ਨਾਲ ਸਮਿਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।